ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ। ਸਵੇਰ ਦੇ 5 ਵਜੇ ਦਾ ਟਾਈਮ ਆ ਤੇ ਇੱਥੇ ਵਾਸ਼ਿੰਗ ਮਸ਼ੀਨ ਲਗਾ ਦਿੰਦੀ ਹਾਂ ਮੈਂ। ਕੱਲ੍ਹ ਕੱਪੜੇ ਨਹੀਂ ਸੀ ਧੋਤੇ ਗਏ ਮੇਰੇ ਤੋਂ ਤੇ ਅੱਜ ਮੈਨੂੰ ਐਂ ਸੀ ਵੀ ਚਲੋ ਸਭ ਤੋਂ ਪਹਿਲਾਂ ਮੈਂ ਵਾਸ਼ਿੰਗ ਮਸ਼ੀਨ ਹੀ ਲਗਾ ਦਾਂ, ਕਿਉਂਕਿ ਮੌਸਮ ਦਾ ਕੋਈ ਪਤਾ ਨਹੀਂ, ਮੀਂਹ ਆਉਂਦਾ ਤਾਂ ਹੈ ਨਹੀਂ, ਬਸ ਕਿਣਮਿਣ ਜਿਹੀ ਹੋਈ ਜਾਂਦੀ ਹੈਗੀ ਤੇ ਸਟੈਂਡ ਦੇ ਉੱਪਰ ਕੱਪੜੇ ਫਿਰ ਚੰਗੀ ਤਰ੍ਹਾਂ ਨਹੀਂ ਸੁੱਕਦੇ, ਸਿੱਲੇ ਰਹਿ ਜਾਂਦੇ ਹੈਗੇ। ਤੇ ਬਾਕੀ ਅਜੇ ਸਾਰੇ ਸੁੱਤੇ ਪਏ ਸੀ, ਹੋਰ ਤਾਂ ਹਜੇ ਚਾਹ ਪਾਣੀ ਦਾ ਕੰਮ ਤਾਂ ਹਜੇ ਨਹੀਂ ਹੁੰਦਾ ਗਾ। ਤੇ ਮਸ਼ੀਨ ਬਸ ਜਿਹੜੇ ਕੱਪੜੇ ਮੈਂ ਪਹਿਲਾਂ ਲਾਉਣਾ ਲੋਟ 'ਤੇ ਉਹ ਪਾ ਦਿੰਦੀ ਹੈਗੀ, ਅਲੱਗ ਕਰਕੇ ਰੱਖ ਦਿੰਦੀ, ਜਿਹੜੇ ਦੂਸਰੇ ਲੋਟ 'ਚ ਲਾਉਣੇ ਹੋਣਗੇ ਉਹਨਾਂ ਨੂੰ ਬਾਅਦ 'ਚ ਲਾ ਦਾਂਗੇ। ਕੱਲ੍ਹ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਉਮੀਦ ਕਰੂੰਗੀ ਕਿ ਅੱਗੇ ਤੋਂ ਵੀ ਜੋ ਵੀ ਮੈਂ ਵੀਡੀਓ ਪਾਉਂਗੀ ਤੁਸੀਂ ਇਸੇ ਤਰ੍ਹਾਂ ਮੇਰਾ ਸਾਥ ਤੇ ਸਪੋਰਟ ਕਰੋਗੇ, ਕਿਉਂਕਿ ਤੁਹਾਡੇ ਸਾਥ ਤੇ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵਧਣਾ ਜੀ। ਜੇਕਰ ਤੁਹਾਡਾ ਸਾਥ ਰਿਹਾ ਤੇ ਪਰਮਾਤਮਾ ਦੀ ਮਿਹਰ ਰਹੀ ਤਾਂ ਆਪਣਾ ਚੈਨਲ ਗਰੋ ਕਰੂਗਾ ਜੀ ਅੱਗੇ, ਤੇ ਨਹੀਂ ਤਾਂ ਫਿਰ ਜਦੋਂ ਇੰਨੀ ਮਿਹਨਤ ਕਰਕੇ ਵਿਊ ਨਹੀਂ ਆਉਂਦੇ ਤੇ ਉਦੋਂ ਫਿਰ ਆਪਦਾ ਵੀ ਮਨ ਜਿਹਾ ਡੋਲ ਜਾਂਦਾ, ਐ ਹੁੰਦਾ ਵੀ ਮਿਹਨਤ ਕਰ ਰਹੇ ਆਂਗੇ ਤੇ ਵੀ ਵੀਡੀਓ ਫਿਰ ਬਣਾਉਣ ਨੂੰ ਮੇਰਾ ਮਨ ਨਹੀਂ ਕਰਦਾ ਗਾ। ਤੇ ਕੱਲ੍ਹ ਜਦੋਂ ਤੁਸੀਂ ਇੰਨਾ ਪਿਆਰ ਦਿੱਤਾ ਵੀਡੀਓ ਨੂੰ ਤਾਂ ਅੱਜ ਫਿਰ ਮੈਨੂੰ ਐਂ ਹੋ ਗਿਆ ਵੀ ਸੁਬਾਹ ਉੱਠ ਕੇ ਸਭ ਤੋਂ ਪਹਿਲਾਂ ਚਲੋ ਮੈਂ ਵੀਡੀਓ ਵੀ ਨਾਲ ਲਗਾ ਹੀ ਲਵਾਂ। ਵਾਸ਼ਿੰਗ ਮਸ਼ੀਨ ਪਹਿਲਾਂ ਲਗਾ ਦਿੰਦੇ ਹਾਂ ਜੀ ਤੇ ਉਸ ਤੋਂ ਬਾਅਦ ਬਸ ਝਾੜੂ ਕੱਢ ਲੂੰਗੀ, ਕਿਉਂਕਿ ਚਾਹ ਦਾ ਤਾਂ ਹਜੇ ਐਂ ਵੀ ਸਾਰੇ ਸੁੱਤੇ ਪਏ ਹੈਗੇ ਤੇ ਚਾਹ ਬਾਅਦ ਦੇ ਵਿੱਚ ਹੀ ਬਣਾਉਂਗੀ। ਚਾਹ ਵੈਸੇ ਛੱਡੀ ਤਾਂ ਨਹੀਂ ਜਾਂਦੀ ਤੇ ਪਰ ਘੱਟ ਜ਼ਰੂਰ, ਵੈਸੇ ਤਾਂ ਦੋ ਟਾਈਮ ਹੀ ਪੀਂਦੇ ਹਾਂ ਤੇ ਉਹ 'ਚੋਂ ਵੀ ਮੈਂ ਬਹੁਤ ਘੱਟ ਕਰਤੀ ਆ। ਅੱਗੇ ਤਾਂ ਮੇਰੀ ਆਦਤ ਸੀ ਮੈਂ ਚਾਹ ਬਾਟੀ ਦੇ ਵਿੱਚ ਪਾ ਕੇ ਪੀ ਲੈਂਦੀ ਸੀ, ਉਹਦੇ ਵਿੱਚ ਫਿਰ ਜ਼ਿਆਦਾ ਹੀ ਪਾਈ ਜਾਂਦੀ ਪੀਤੀ ਜਾਂਦੀ ਆ। ਤੇ ਹੁਣ ਮੇਰੀ ਆਦਤ ਮੈਂ ਕੱਪ ਦੇ ਵਿੱਚ ਚਾਹ ਪਾ ਲੈਂਦੀ ਹੁੰਦੀ ਹਾਂ। ਮੈਨੂੰ ਐਂ ਹੁੰਦਾ ਵੀ ਚਲੋ ਕੱਪ ਦੇ ਵਿੱਚ ਚਾਹ ਘੱਟ ਪਊਗੀ ਤੇ ਘੱਟ ਪੀਤੀ ਜਾਊਗੀ। ਤੇ ਬਾਕੀ ਮੌਸਮ ਅੱਜ ਵੀ ਬਣਿਆ ਪਿਆ ਗਾ ਮੀਂਹ ਵਾਲਾ, ਤੇ ਕੋਈ ਪਤਾ ਨਹੀਂ ਕਦੋਂ ਆ ਜੇ। ਲਓ ਜੀ, ਕੱਪੜੇ ਜਿਹੜੇ ਮੈਂ ਪਹਿਲਾਂ ਮਸ਼ੀਨ 'ਚ ਲਾਉਣੇ ਆ ਤੇ ਉਹ ਪਾ ਤੇ ਦੂਸਰੇ ਅਲੱਗ ਕਰਕੇ ਰੱਖ ਲਏ, ਇਹਨਾਂ ਨੂੰ ਬਾਅਦ ਦੇ ਵਿੱਚ ਲਗਾ ਦੂੰਗੀ। ਸਰਫ ਪਾ ਕੇ ਤੇ ਬਸ ਪਾਣੀ ਪਾ ਦਿੰਦੇ ਹੈਗੇ। ਮਸ਼ੀਨ ਲਗਾ ਕੇ ਤੇ ਝਾੜੂ ਕੱਢ ਲੈਂਦੀ ਹਾਂ ਮੈਂ। ਬਾਕੀ ਦਾਲ ਸਬਜ਼ੀ ਦਾ ਬਾਅਦ ਦੇ ਵਿੱਚ ਕਰਾਂਗੇ। ਦਾਲ ਬਣਾਉਣੀ ਅੱਜ ਮੂੰਗੀ ਛੋਲੇ, ਤੇ ਰਾਤ ਹੀ ਭਿਉਂ ਕੇ ਰੱਖਤੀ ਸੀ ਮੈਂ, ਭਿਉਂ ਕੇ ਰੱਖ ਦਿੰਦੀ ਹੁੰਦੀ, ਉਹਦੇ ਨਾਲ ਜਲਦੀ ਬਣ ਜਾਂਦੀ ਹੈਗੀ। ਸਬਜ਼ੀ ਦਿਨੇ ਬਣਾ ਲੂੰਗੀ। ਬੀਨਸ ਬਣਾਉਣੇ ਹੋਣਗੇ ਦਿਨੇ ਤੇ ਕੱਟ ਕੇ ਰੱਖ ਲੂੰਗੀ, ਰਾਤ ਕੱਟ ਕਰਕੇ ਨਹੀਂ ਰੱਖੇ ਸੀਗੇ, ਤਾਂ ਹੀ ਮੈਨੂੰ ਐਂ ਸੀ ਵੀ ਚਲੋ ਅੱਜ ਦਾਲ ਹੀ ਬਣਾ ਦੂੰਗੀ। ਉਸ ਤੋਂ ਬਾਅਦ ਬਸ ਝਾੜੂ ਲਗਾ ਦਿੰਦੀ, ਅੰਦਰੋਂ ਲਗਾ ਲਿਆ ਸੀ, ਇੱਕ ਰੂਮ ਛੱਡਤਾ ਸੀ ਮੈਂ, ਇੱਥੇ ਸੁੱਤੇ ਪਏ ਸੀ ਸਾਰੇ, ਬਾਕੀ ਸਾਰੇ ਲਗਾ ਲਿਆ ਸੀਗਾ ਝਾੜੂ। ਲੋਬੀ ਦੇ ਵਿੱਚ ਲਗਾ ਲੈਂਦੇ ਹੈਗੇ। ਡੇਲੀ ਪੋਚਾ ਲੱਗਦਾ ਤੇ ਫਿਰ ਵੀ ਫਰਸ਼ ਇੱਦਾਂ ਦਾ ਹੋਇਆ ਪਿਆ, ਕੁਛ ਤਾਂ ਹੈ ਹੀ ਇੱਦਾਂ ਦੇ, ਬਾਕੀ ਸੋਰਾ ਆ ਜਾਂਦਾ, ਹੁਣ ਮੌਸਮ ਹੀ ਇੱਦਾਂ ਦਾ ਗਾ, ਸਿੱਲਾ ਜਿਹਾ ਰਹਿੰਦਾ ਗਾ।
ਅਤੇ ਸਵੇਰ ਵੇਲੇ ਜਦੋਂ ਕੰਮ ਕਰਦੇ ਹਾਂ ਅਤੇ ਆਪ ਨੂੰ ਐਂ ਹੁੰਦਾ ਵੀ ਖੜਕਾ ਵੀ ਜ਼ਿਆਦਾ ਨਾ ਹੋਵੇ, ਵੀ ਦੂਸਰਿਆਂ ਦੀ ਨੀਂਦ ਖਰਾਬ ਨਾ ਹੋਵੇ ਆਪਦੇ ਕਰਕੇ, ਕਿਉਂਕਿ ਆਪ ਤਾਂ ਦਿਨੇ ਪੈਂਦੇ ਝੱਟ ਫਿਰ ਵੀ ਰੈਸਟ ਕਰ ਲੈਂਦੇ। ਵੈਸੇ ਨੀਂਦ ਤਾਂ ਮੈਨੂੰ ਦਿਨੇ ਨਹੀਂ ਆਉਂਦੀ ਅਤੇ ਚਲੋ ਐਂ ਹੁੰਦਾ ਵੀ 10 ਮਿੰਟ ਬੈਠ ਜਾਂਦੇ ਹੈਗੇ, ਰੈਸਟ ਹੋ ਜਾਂਦੀ ਆ। ਅਤੇ ਪਰ ਕੰਮਾਂ ਧੰਦਿਆਂ ਵਾਲਾ ਦਾ ਤਾਂ ਐਂ ਹੁੰਦਾ ਵੀ ਬਹੁਤ ਹੀ ਬੁਰਾ ਹਾਲ ਹੋ ਜਾਂਦਾ ਗਰਮੀ ਦੇ ਵਿੱਚ। ਰੋਟੀ ਵੈਸੇ ਘਰੇ ਖਾਣ ਆਉਂਦੇ, ਬਸ ਭੱਜ ਭਜਾਈ ਦੇ ਵਿੱਚ ਰੋਟੀ ਖਾ ਕੇ ਨਾਲ ਦੀ ਨਾਲ ਵਾਪਸ ਚਲੇ ਜਾਂਦੇ ਆ ਕਿ ਰੈਸਟ ਕਰਨ ਦਾ ਤਾਂ ਕਿਹੜਾ ਟਾਈਮ ਹੁੰਦਾ ਗਾ। ਸੁਬਾਹ ਜਲਦੀ ਉੱਠ ਕੇ ਅਤੇ ਕੰਮ ਦੇ ਵਿੱਚ ਮਨ ਵੀ ਬਹੁਤ ਲੱਗਦਾ ਗਾ। ਅਤੇ ਝਾੜੂ ਜਦੋਂ ਆਪਾਂ ਕੱਢਦੇ ਹਾਂ ਤਾਂ ਗਰਮੀ ਸਭ ਨਾਲੋਂ ਵੱਧ ਪਸੀਨਾ ਆਉਂਦਾ ਗਾ ਝਾੜੂ ਕੱਢਦਿਆਂ ਨੂੰ, ਅਤੇ ਤਾਂ ਕਰਕੇ ਬਸ ਮੈਨੂੰ ਐਂ ਹੁੰਦਾ ਵੀ ਝਾੜੂ ਸਵੇਰ ਦੇ ਟਾਈਮ 'ਤੇ ਹੀ ਲਗਾ ਦਾਂ। ਬਾਕੀ ਐਂ ਹੁੰਦਾ ਧੂਫ ਜੋਤ ਲਗਾਉਣੀ ਹੁੰਦੀ ਆ ਅਤੇ ਉਸ ਤੋਂ ਪਹਿਲਾਂ ਇੱਕ ਵਾਰੀ ਝਾੜੂ ਲਗਾਇਆ ਜਾਵੇ ਤਾਂ ਵਧੀਆ ਰਹਿੰਦਾ ਗਾ, ਨਹੀਂ ਤਾਂ ਇੰਨਾ ਇੰਨਾ ਖਲਿਆਰਾ ਪਿਆ ਪਿਆ ਹੋਵੇ ਅਤੇ ਫਿਰ ਧੂਫ ਜੋਤ ਲਗਾਉਣ ਨੂੰ ਵੀ ਮਨ ਨਹੀਂ ਕਰਦਾ ਗਾ। ਝਾੜੂ ਲਗਾ ਕੇ ਅਤੇ ਉਸ ਤੋਂ ਬਾਅਦ ਕੱਪੜੇ ਵੀ ਧੋ ਲੂੰਗੀ ਮੈਂ, ਕਿਉਂਕਿ ਚਾਹ ਦਾ ਤਾਂ ਹਜੇ ਕੋਈ ਉਹ ਨਹੀਂ ਗਾ ਵੀ ਜਿੰਨਾ ਚਿਰ ਪਏ ਓਨਾ ਚਿਰ ਤਾਂ ਮੈਂ ਚਾਹ ਨਹੀਂ। ਬਾਕੀ ਐਂ ਹੁੰਦਾ ਵੀ ਜਦੋਂ ਟਿਫਨ ਲੈ ਕੇ ਜਾਂਦੇ ਕੰਮ 'ਤੇ ਨਾਲ ਅਤੇ ਉਦੋਂ ਥੋੜ੍ਹਾ ਜਿਹਾ ਐਂ ਹੁੰਦਾ ਵੀ ਰੋਟੀ ਸਬਜ਼ੀ ਤਾਂ ਮੈਨੂੰ ਐਂ ਹੁੰਦਾ ਪਹਿਲਾਂ ਬਣਾ ਲਾ, ਕਿਉਂਕਿ ਜ਼ਿਆਦਾ ਟਾਈਮ ਲੱਗ ਜਾਂਦਾ, ਫਿਰ ਟਿਫਨ ਵੀ ਬਣਾਉਣੇ ਹੁੰਦੇ ਆ। ਅਤੇ ਬਾਕੀ ਜਦੋਂ ਐਂ ਹੁੰਦਾ ਹੁਣ ਘਰੇ ਖਾਣ ਆਉਣਗੇ ਅਤੇ ਰੋਟੀ ਖਾਣ ਲਈ ਬਣਾਉਣੀ ਹੋਊਗੀ ਦੁਪਹਿਰ ਦਾ, ਦੁਪਹਿਰ 'ਤੇ ਬਣਾ ਲਾਂਗੇ। ਅਤੇ ਉਸ ਟਾਈਮ 'ਤੇ ਫਿਰ ਐਂ ਹੋ ਜਾਂਦਾ ਵੀ ਚਲੋ ਜਿਹੜਾ ਕੰਮ ਹੋਰ ਹੁੰਦਾ ਅਤੇ ਉਹ ਕਰ ਲਾਂ। ਅਤੇ ਸੁਬਾਹ ਉੱਠ ਕੇ ਮੈਂ ਸਾਰੇ ਰੂਮ ਦੇ ਇੱਕ ਇੱਕ ਵਿੰਡੋ ਜ਼ਰੂਰ ਖੋਲ੍ਹ ਦਿੰਦੀ ਹੁੰਦੀ ਅਤੇ ਪਿਛਲਾ ਗੇਟ ਵੀ ਲੋਬੀ ਵਾਲਾ ਖੋਲ੍ਹ ਦਿੰਦੀ ਹੁੰਦੀ। ਮੈਨੂੰ ਐਂ ਹੁੰਦਾ ਵੀ ਅੰਦਰ ਗਰਮੈਸ਼ ਜਿਹੀ ਕਾਫੀ ਭਰ ਜਾਂਦੀ ਅਤੇ ਉਹ ਨਿਕਲ ਜਾਂਦੀ ਹੈਗੀ। ਲਓ ਜੀ, ਝਾੜੂ ਲਗਾ ਕੇ ਅਤੇ ਉਸ ਤੋਂ ਬਾਅਦ ਕੱਪੜਿਆਂ ਦੀ ਵਾਰੀ ਆ ਗਈ ਸੀ, ਕੱਪੜੇ ਧੋ ਦਿੰਦੀ ਹਾਂ। 5:30 ਦਾ ਹੀ ਟਾਈਮ ਹੋਇਆ ਗਾ। ਕਾਲਰਾਂ ਵਗੈਰਾ 'ਤੇ ਬਰੱਸ਼ ਮੈਂ ਲਗਾ ਦਿੰਦੀ ਹੁੰਦੀ ਹੈਗੀ ਸਾਬਣ ਲਾ ਕੇ, ਕਿਉਂਕਿ ਗਰਮੀ ਦੇ ਵਿੱਚ ਤਾਂ ਵੈਸੇ ਹੀ ਬਹੁਤ ਬੁਰਾ ਹਾਲ ਹੋ ਜਾਂਦਾ ਕੱਪੜਿਆਂ ਦਾ ਵੀ, ਕੰਮ ਵਾਲਿਆਂ ਦਾ ਤਾਂ ਆਪਦਾ ਤਾਂ ਚਲੋ ਪਸੀਨੇ ਵਾਲੇ ਹੁੰਦੇ ਆ ਇਕੱਲੇ, ਅਤੇ ਕੰਮ ਵਾਲਿਆਂ ਦਾ ਪਸੀਨਾ ਵੀ ਹੁੰਦਾ ਅਤੇ ਰੇਤਾ ਮਿੱਟੀ ਵੀ ਨਾਲ ਪੈਂਦਾ ਗਾ। ਬਾਕੀ ਜਿੱਥੇ ਕੰਮ ਚਲਾ ਰਹੇ ਆ ਅਤੇ ਉੱਥੇ ਕਹਿੰਦੇ ਪੱਖਾ ਵੀ ਨਹੀਂ ਦਿੱਤਾ ਇਹਨਾਂ ਨੂੰ, ਅਤੇ ਬਹੁਤ ਹੀ ਬੁਰਾ ਹਾਲ ਹੋ ਜਾਂਦਾ ਜਦੋਂ ਦੁਪਹਿਰ ਦੇ ਟਾਈਮ 'ਤੇ ਰੋਟੀ ਖਾਣ ਆਉਂਦੇ ਆ ਅਤੇ ਆਪ ਨੂੰ ਵੀ ਦੇਖ ਕੇ ਇਹਨਾਂ ਨੂੰ ਐਂ ਹੋ ਜਾਂਦਾ ਵੀ। ਕੱਪੜੇ ਧੋ ਕੇ ਅਤੇ ਉਸ ਤੋਂ ਬਾਅਦ ਹੀ ਨਹਾ ਲੂੰਗੀ। ਜਿਸ ਟਾਈਮ 'ਤੇ ਬਸ ਮੈਂ ਕੱਪੜੇ ਧੋ ਕੇ ਹਟੀ ਸੀ ਅਤੇ ਮੌਸਮ ਵੀ ਕਿਣਮਿਣ ਜਿਹੀ ਹੋਣ ਲੱਗ ਗਈ ਸੀ, ਜ਼ਿਆਦਾ ਤਾਂ ਨਹੀਂ ਸੀ, ਬਸ ਕਿਣਮਿਣ ਜਿਹੀ ਹੋਈ ਗਈ ਹੈਗੀ। ਕੱਪੜੇ ਕੇਰਾਂ ਧੋ ਕੇ ਰੱਖ ਦਿੰਦੀ ਹਾਂ ਅਤੇ ਸੁੱਕਣੇ ਬਾਅਦ ਦੇ ਵਿੱਚ ਹੀ ਪਾਉਂਗੀ, ਕਿਉਂਕਿ ਐਂ ਆ ਵੀ ਜਲਦੀ ਨਾਲ ਮੈਨੂੰ ਐਂ ਹੋਊਗਾ ਵੀ ਨਹਾ ਕੇ ਧੂਫ ਜੋਤ ਲਗਾ ਦੂੰਗੀ ਅਤੇ ਫਿਰ ਰੋਟੀ ਸਬਜ਼ੀ ਨੂੰ ਜ਼ਿਆਦਾ ਲੇਟ ਹੋ ਜਾਂਗੇ। ਅਤੇ ਇਸ ਟਾਈਮ 'ਤੇ ਜਦੋਂ ਮੈਂ ਕੱਪੜੇ ਧੋ ਰਹੀ ਸੀ ਅਤੇ ਉਦੋਂ ਵੀ ਹਜੇ ਕੋਈ ਨਹੀਂ ਸੀ ਉੱਠਿਆ ਇਹਨਾਂ 'ਚੋਂ ਤਿੰਨਾਂ 'ਚੋਂ।
ਲਓ ਜੀ, ਕੱਪੜੇ ਆਪਾਂ ਧੋ ਲਗੇ ਅਤੇ ਕੱਪੜੇ ਧੋ ਕੇ ਉਸ ਤੋਂ ਬਾਅਦ ਕਰਦੇ ਹਾਂ ਦੂਸਰੇ ਕੰਮ। ਮਸ਼ੀਨ ਦੇ ਵਿੱਚੋਂ ਕੱਪੜੇ ਜਦੋਂ ਕੱਢਦੇ ਹਾਂ ਤਾਂ ਉਲਝ ਜਾਂਦੇ ਆ ਸਾਰੇ ਕੱਪੜੇ। ਕਈ ਵਾਰ ਤਾਂ ਆਪ ਨੂੰ ਐਂ ਹੋ ਜਾਂਦਾ ਇੱਦੋਂ ਤਾਂ ਹੱਥੀਂ ਧੋ ਲਗੇ। ਬਸ ਇੱਕ ਐਂ ਹੋ ਜਾਂਦਾ ਵੀ ਓਨੇ ਹੋਰ ਕੰਮ ਹੋ ਜਾਂਦਾ ਅਤੇ ਤਾਂ ਕਰਕੇ ਸਾਰੇ ਗੁੰਝਲਾਂ ਹੀ ਪੈ ਜਾਂਦੀਆਂ ਕੱਪੜਿਆਂ ਦੇ ਵਿੱਚ ਤਾਂ। ਅਤੇ ਕਾਹਲੀ ਦੇ ਵਿੱਚ ਕਈ ਵਾਰੀ ਬਸ ਮੈਂ ਉੱਦਾਂ ਹੀ ਕੱਢ ਲੈਂਦੀ ਹੁੰਦੀ ਹਾਂ ਮਸ਼ੀਨ ਦੇ ਵਿੱਚੋਂ, ਅਤੇ ਨਹੀਂ ਤਾਂ ਮਸ਼ੀਨ ਦੇ ਵਿੱਚ ਹੀ ਇਕੱਲਾ ਇਕੱਲਾ ਕਰਕੇ ਉਹਦੇ 'ਤੇ ਵੀ ਜ਼ੋਰ ਬਹੁਤ ਲੱਗਦਾ ਗਾ, ਜਦੋਂ ਆਪਾਂ ਝੁੱਕ ਕੇ ਨੀਚੇ ਨੂੰ ਅਤੇ ਮਸ਼ੀਨ 'ਚੋਂ ਕੱਪੜੇ ਉਹ ਕਰਦੇ ਹੈਗੇ। ਕੰਮ ਤਾਂ ਕੋਈ ਨਹੀਂ ਸੌਖਾ, ਬਸ ਕੀਤੇ ਬਿਨਾਂ ਸਰਦਾ ਨਹੀਂ। ਬਾਕੀ ਹੁਣ ਉਮਰ ਦੇ ਹਿਸਾਬ ਨਾਲ ਸਰੀਰ ਵੀ ਉਨਾ ਨਹੀਂ ਸੈੱਟ ਰਹਿੰਦਾ ਗਾ। ਐਕਸਰਸਾਈਜ਼ ਵਗੈਰਾ ਨਹੀਂ ਹੁੰਦੀ ਆਪ ਤੋਂ ਇੰਨੀ, ਬਿੰਦ ਝੱਟ ਤਾਂ ਕੋਈ ਲੱਤ ਬਾਂਹ ਹਿਲਾ ਲਈਦੀ ਹੈਗੀ ਅਤੇ ਉਹਦੇ ਵਿੱਚ ਵੀ ਐਂ ਹੁੰਦਾ ਜੇ ਡੇਲੀ ਕਰਦੇ ਰਹੀਏ ਤਾਂ ਸਰੀਰ ਉੱਦਾਂ ਦਾ ਹੋ ਜਾਂਦਾ। ਜਿਹੜੀ ਕਦੇ ਕਦਾਈ ਐਕਸਰਸਾਈਜ਼ ਕਰਨੀ ਆ ਅਤੇ ਉਹਦੇ ਨਾਲ ਲੱਤਾਂ ਬਾਹਾਂ ਫਿਰ ਹੋਰ ਵੀ ਜ਼ਿਆਦਾ ਦਰਦ ਕਰਨ ਲੱਗ ਜਾਂਦੀਆਂ, ਕਿਉਂਕਿ ਸਵੇਰ ਦਾ ਟਾਈਮ ਹੀ ਹੁੰਦਾ ਐਕਸਰਸਾਈਜ਼ ਦਾ ਅਤੇ ਸਵੇਰ ਵੇਲੇ ਬਸ ਐਂ ਹੋ ਜਾਂਦਾ ਵੀ ਕੰਮਾਂ ਧੰਦਿਆਂ 'ਚ ਵੜ ਜਾਂਦੇ ਹਾਂ, ਗਰਮੀ ਕਰਕੇ ਐਂ ਹੁੰਦਾ ਵੀ ਜਲਦੀ ਜਲਦੀ ਕੰਮ ਕਰ ਲਈਏ। ਠੰਡੇ ਠੰਡੇ ਜੇ ਐਕਸਰਸਾਈਜ਼ ਹੋ ਜੇ ਤਾਂ ਵਧੀਆ, ਅਤੇ ਬਾਅਦ ਦੇ ਵਿੱਚ ਤਾਂ ਬਸ ਕੰਮ ਹੀ ਨਹੀਂ ਲੋਟ ਆਉਂਦੇ ਗੇ। ਜਦੋਂ ਹੁਣ ਸਵੇਰ ਦਾ ਕੰਮ ਕਰਕੇ ਹਟਦੇ ਹਾਂ ਅਤੇ ਪ੍ਰਭ ਦਾ ਟਾਈਮ ਹੋ ਜਾਂਦਾ, ਪ੍ਰਭ ਨੂੰ ਭੇਜਦੀ ਹਾਂ ਤਾਂ ਕੰਮਾਂ ਵਾਲਿਆਂ ਦਾ ਟਾਈਮ ਹੋ ਜਾਂਦਾ, ਇਹ ਆ ਜਾਂਦੇ ਕੰਮ ਤੋਂ, ਰੋਟੀ ਉਦੋਂ ਬਣਾਉਣੀ ਹੁੰਦੀ ਹੈਗੀ। ਬਾਕੀ ਹੋਰ ਛੋਟੇ ਮੋਟੇ ਕੰਮ ਰਹਿੰਦੇ ਹੀ ਆਗੇ ਅਤੇ ਬਾਕੀ ਸ਼ੁਰੂ ਤੋਂ ਜਿਵੇਂ ਆਦਤ ਪੈ ਜੇ, ਜੇ ਆਪਾਂ ਸ਼ੁਰੂ ਤੋਂ ਹੀ ਆਦਤ ਪਾਈ ਹੋਵੇ ਸਰੀਰ ਨੂੰ ਐਕਸਰਸਾਈਜ਼ ਦੀ ਤਾਂ ਬੰਦਾ ਆਪੇ ਟਾਈਮ ਕੱਢਦਾ ਗਾ। ਅਤੇ ਪਰ ਐਕਸਰਸਾਈਜ਼ ਬਹੁਤ ਜ਼ਰੂਰੀ ਹੈ। ਬੱਚਿਆਂ ਨੂੰ ਤਾਂ ਕਹਿਣਾ ਵੀ ਤੁਹਾਨੂੰ ਤਾਂ ਕੋਈ ਇੰਨਾ ਕੰਮ ਨਹੀਂ, ਤੁਸੀਂ ਤਾਂ ਮਾੜਾ ਮੋਟਾ ਵੀ ਆਪਦੀ ਐਕਸਰਸਾਈਜ਼ ਸਰੀਰ ਦੀ ਰੱਖੋ, ਅਤੇ ਪਰ ਬੱਚੇ ਵੀ ਕਹਿ ਦਿੰਦੇ ਵੀ ਕਹਿੰਦੇ ਸਭ ਸਵੇਰੇ ਉੱਠਦੇ ਨਹੀਂ ਜਲਦੀ ਅਤੇ ਮੁੜ ਕੇ ਬਸ ਇਹਨਾਂ ਨੂੰ ਅਰਮਾਨ ਤਾਂ ਹੁਣ ਕੰਮ 'ਤੇ ਚਲਾ ਜਾਂਦਾ, ਵੈਸੇ ਤਾਂ ਐਡਮਿਸ਼ਨ ਹੋ ਗਈ ਉਹਦੀ ਅਤੇ ਪਰ ਹਜੇ ਕਾਲਜ ਲੱਗਣੇ ਸ਼ੁਰੂ ਨਹੀਂ ਹੋਏਗੇ, ਕਲਾਸਾਂ ਨਹੀਂ ਸ਼ੁਰੂ ਹੋਈਆਂ ਅਗਾਂਹ। ਕਲਾਸਾਂ ਜਦੋਂ ਸ਼ੁਰੂ ਹੋਣਗੀਆਂ ਤਾਂ ਫਿਰ ਹੀ ਜਾਇਆ ਕਰੂਗਾ ਕਾਲਜ। ਅਤੇ ਪ੍ਰਭ ਦਾ ਬਸ ਉਹਨੂੰ ਵੀ ਐਂ ਹੋ ਜਾਂਦਾ ਵੀ ਮੈਂ ਸ਼ਾਮ ਨੂੰ ਆਉਣਾ ਹੁੰਦਾ ਦੁਪਹਿਰ ਦੇ ਟਾਈਮ 'ਤੇ ਜਾ ਕੇ, ਅਤੇ ਤਾਂ ਉਹ ਸੁਬਾਹ ਜਲਦੀ ਨਹੀਂ ਉੱਠਦੀ ਗੀ ਜ਼ਿਆਦਾ। ਫਿਰ ਮੈਨੂੰ ਵੀ ਐਂ ਹੋ ਜਾਂਦਾ ਵੀ ਇਹਨੂੰ ਦਿਨੇ ਵੀ ਟਾਈਮ ਨਹੀਂ ਮਿਲਦਾ ਗਾ ਪੈਣ ਦਾ ਅਤੇ ਪਈ ਰਹਿਣ ਦੇ। ਵੈਸੇ ਤਾਂ ਉੱਠ ਖੜ੍ਹਦੇ ਹੁੰਦੇ 6:30 ਵਜੇ ਨੂੰ, ਅਤੇ ਪਰ ਉੱਠ ਕੇ ਬਸ ਬੱਚਿਆਂ ਨੂੰ ਵੀ ਐਂ ਹੋ ਜਾਂਦਾ, ਪ੍ਰਭ ਨੂੰ ਤਾਂ ਵੀ ਆਪਦਾ ਹੋਮਵਰਕ ਕਰ ਲਾਂ ਜਿਹੜਾ ਹੁੰਦਾ, ਕਿਉਂਕਿ ਰਾਤ ਦੇ ਟਾਈਮ 'ਤੇ ਤਾਂ ਇਹ ਤੋਂ ਕੋਈ ਹੋਮਵਰਕ ਨਹੀਂ ਹੁੰਦਾ ਗਾ। 6 ਵਜੇ ਤਾਂ ਆਉਂਦੀ ਆ ਅਤੇ ਆ ਕੇ ਆਪਣੇ ਇਹ ਕਲਾਸ ਲਈ ਚਲੀ ਜਾਂਦੀ ਹਾਰਮੋਨੀਅਮ ਵਾਲੇ ਲਈ। ਉਸ ਤੋਂ ਬਾਅਦ ਬਸ ਆ ਕੇ ਬੱਚੇ ਨੂੰ ਵੀ ਐਂ ਹੋ ਜਾਂਦਾ ਵੀ ਬੰਦਾ ਝੱਟ ਰੈਸਟ ਕਰ ਲਈਏ, ਕਿਉਂਕਿ 12 ਵਜੇ ਦੀ ਗਈ ਹੁੰਦੀ ਆ ਅਤੇ ਉਸ ਤੋਂ ਬਾਅਦ ਇਹਨੂੰ 8, 8:15 ਵਜੇ ਘਰੇ ਆਉਂਦੀ ਹੈਗੀ। 6 ਵਜੇ ਆ ਕੇ ਬਸ ਜਦੋਂ ਕਲਾਸ 'ਤੇ ਚਲੀ ਜਾਂਦੀ ਹੈਗੀ। ਅਤੇ ਅਰਮਾਨ ਵੀ ਬਸ ਐਂ ਹੁੰਦਾ ਵੀ ਕੰਮ 'ਤੇ ਚਲਾ ਜਾਂਦਾ ਹੁਣ ਉਹ ਵੀ ਸ਼ਾਮ ਨੂੰ ਆ ਕੇ। ਬਾਕੀ ਗਰਮੀ ਕਰਕੇ ਹੁਣ ਆਪ ਵੀ ਜ਼ਿਆਦਾ ਨਹੀਂ ਕਹਿੰਦੇ ਬੱਚਿਆਂ ਨੂੰ ਕੋਈ, ਫਿਰ ਐਂ ਹੁੰਦਾ ਵੀ ਬਿਮਾਰ ਹੋ ਜਾਣਗੇ। ਅਰਮਾਨ ਕਹਿੰਦਾ ਕੰਮ 'ਤੇ ਬਹੁਤ ਹੋ ਜਾਂਦੀ ਐਕਸਰਸਾਈਜ਼। ਮੈਂ ਕਿਹਾ ਕੰਮ ਅਲੱਗ ਚੀਜ਼ ਆ, ਐਕਸਰਸਾਈਜ਼ ਜਿਹੜੀ ਕਰਨੀ ਉਹ ਅਲੱਗ ਚੀਜ਼ ਹੈਗੀ। ਕੰਮ 'ਤੇ ਆਪਾਂ ਸਰੀਰ ਨੂੰ ਜਿੰਨਾ ਮਰਜ਼ੀ ਖਪਾਈ ਚੱਲ ਗਏ। ਮੈਂ ਹੁਣ ਐਂ ਤਾਂ ਆਪ ਵੀ ਕਹਿ ਦਈਏ ਘਰੇ ਸਾਰਾ ਦਿਨ ਕੰਮ ਕਰੀ ਜਾਂਦੇ ਹਾਂ, ਪਰ ਆਪਾਂ ਇਹਨੂੰ ਐਕਸਰਸਾਈਜ਼ ਦੇ ਵਿੱਚ ਨਹੀਂ ਗਿਣ ਸਕਦੇ ਗੇ।
ਬਸ ਬੱਚਿਆਂ ਨੂੰ ਤਾਂ ਐਂ ਹੁੰਦਾ ਉੱਠਣ ਦੀ ਘੋਲ ਹੋ ਜਾਂਦੀ ਹੈ, ਨਹੀਂ ਤਾਂ ਸਵੇਰ ਦੇ ਟਾਈਮ 'ਤੇ ਐਂ ਹੁੰਦਾ ਵੀ ਚਲੋ ਬਿੰਦ ਝੱਟ ਆਪਦਾ ਬਾਹਰ ਵੀ ਸੈਰ ਵਗੈਰਾ ਕਰੇ ਆਉਣ। ਆਪ ਨੂੰ ਐਂ ਹੁੰਦਾ ਵੀ ਜਦੋਂ ਇਹ ਸੁੱਤੇ ਪਏ ਆ ਮੈਂ ਤਾਂ ਤਾਂ ਹੀ ਰਹਿ ਜਾਂਦੀ ਵੀ ਇਕੱਲੇ ਤਾਂ ਨਹੀਂ ਜਾਂਦੇ ਕਿਤੇ ਬਾਹਰ, ਕਿਉਂਕਿ ਟਾਈਮ ਹੀ ਹੈ ਨਹੀਂ ਅੱਜ ਕੱਲ੍ਹ ਜਾਣ ਦਾ। ਬਾਕੀ ਸਾਡਾ ਏਰੀਆ ਹੈ ਨਹੀਂ ਇੰਨਾ ਵੀ ਇਕੱਲੇ ਇੱਥੇ ਚਲੇ ਜਾਵਾਂਗੇ। ਲਓ ਜੀ, ਕੱਪੜੇ ਧੋ ਲਗੇ। ਕੱਪੜੇ ਧੋ ਕੇ ਅਤੇ ਬਸ ਉਸ ਤੋਂ ਬਾਅਦ ਮੈਂ ਨਹਾ ਕੇ ਅਤੇ ਧੂਫ ਜੋਤ ਲਗਾਉਂਗੀ। ਕੱਪੜੇ ਵੀ ਮੈਂ ਸਾਰੇ ਧੋ ਲਏ ਸੀਗੇ ਅਤੇ ਉਸ ਟਾਈਮ 'ਤੇ ਵੀ ਹਜੇ ਕੋਈ ਨਹੀਂ ਸੀ ਉੱਠਿਆ ਇਹਨਾਂ 'ਚੋਂ। ਜਿੰਨਾਂ 'ਤੇ ਸਾਬਣ ਲਾਉਣ ਵਾਲੀ ਆ ਅਤੇ ਸਾਬਣ ਲਾ ਕੇ ਅਤੇ ਬਰੱਸ਼ ਮਾਰ ਦੂੰਗੀ, ਕਿਉਂਕਿ ਕੰਮ ਧੰਦੇ ਵਾਲੇ ਇਹਨਾਂ ਦੇ ਜਿਹੜੇ ਹੁੰਦੇ ਆ ਅਤੇ ਉਹਨਾਂ 'ਤੇ ਤਾਂ ਸਾਬਣ ਲਾਉਣੀ ਪੈ ਹੀ ਜਾਂਦੀ ਹੈਗੀ। ਹੁਣ ਕਾਲਰ ਵਗੈਰਾ ਦਾ ਬਹੁਤ ਬੁਰਾ ਹਾਲ ਹੋ ਜਾਂਦਾ। ਬਾਕੀ ਕੋਈ ਰੁਮਾਲ ਵਗੈਰਾ ਉਹਨਾਂ 'ਤੇ ਵੀ ਸਾਬਣ ਲਗਾ ਦਿੰਦੀ ਹੁੰਦੀ ਹਾਂ। ਅਤੇ ਕਈ ਵਾਰੀ ਥਾਪਾ ਵੀ ਚੱਕ ਲਈਦਾ ਗਾ, ਅਤੇ ਜ਼ਿਆਦਾਤਰ ਤਾਂ ਵੈਸੇ ਥਾਪਾ ਨਹੀਂ ਚੱਕਦੇ, ਜਿੱਦੇ ਕੋਈ ਭਾਰੇ ਕੱਪੜੇ ਹੋਣ ਜਾਂ ਕੋਈ ਤੌਲੀਏ ਵਗੈਰਾ ਹੋਣ, ਉੱਦੇ ਥਾਪਾ ਚੱਕ ਲੈਂਦੀ ਹੁੰਦੀ ਮੈਂ। ਨਹੀਂ ਤਾਂ ਕੋਟਨ ਦੇ ਕੱਪੜੇ ਹੁੰਦੇ ਆ, ਉਹਨਾਂ ਨੂੰ ਫਿਰ ਐਂ ਹੁੰਦਾ ਵੀ ਜ਼ਿਆਦਾ ਥਾਪਾ ਮਾਰਨ ਦੀ ਕੋਈ ਜ਼ਰੂਰਤ ਨਹੀਂ, ਜਦੋਂ ਆਪਾਂ ਬਰੱਸ਼ ਮਾਰ ਦਿੰਦੇ ਹਾਂ। ਵੈਸੇ ਹੀ ਕੋਟਨ ਦੇ ਤਾਂ ਕੱਪੜੇ ਵੈਸੇ ਮਸ਼ੀਨ ਦੇ ਵਿੱਚ ਹੀ ਜਦੋਂ ਆਪਾਂ ਧੋਣੇ ਆ ਅਤੇ ਜ਼ਿਆਦਾ ਵਧੀਆ ਨਹੀਂ ਰਹਿੰਦੇ, ਇਹ ਖਰਾਬ ਜਿਹੇ ਹੋ ਜਾਂਦੇ ਆ ਧੋ ਕੇ ਮਸ਼ੀਨ ਦੇ ਵਿੱਚ, ਕਿਉਂਕਿ ਹੱਥੀਂ ਜਿਹੜਾ ਕੱਪੜਾ ਧੋਣਾ ਉਹਦੀ ਗੱਲ ਕੁਛ ਹੋਰ ਆ, ਅਤੇ ਮਸ਼ੀਨ ਨੇ ਤਾਂ ਸਾਰੇ ਕੱਪੜੇ ਜੱਦੋ ਵੱਦੇ ਕਰ ਦੇਣੇ, ਉਹਨੇ ਤਾਂ ਗੁੰਝਲਾਂ ਪਾ ਦਿੰਦੀ ਨੇ ਕੱਪੜਿਆਂ ਦੇ ਵਿੱਚ। ਕਈ ਵਾਰ ਤਾਂ ਡਰ ਲੱਗਦਾ ਵੀ ਕੱਪੜਿਆਂ ਦੇ ਵਿੱਚੋਂ ਖਿੱਚਦਿਆਂ ਨੂੰ ਤਾਂ ਕੋਈ ਕੱਪੜਾ ਹੀ ਨਾ ਪਾਟ ਜੇ ਕੋਟਨ ਦਾ। ਲਓ ਜੀ, ਜਿਹੜੇ ਪਹਿਲਾਂ ਧੋਤੇ ਸੀਗੇ ਮਸ਼ੀਨ ਦੇ ਵਿੱਚ ਉਹ ਤਾਂ ਆਪਾਂ ਧੋ ਲਏ ਹੈਗੇ, ਝੱਲਤੇ ਆ ਪਾਣੀ ਵੇਚਦੀ, ਅਤੇ ਦੂਸਰੇ ਕੱਪੜੇ ਕੱਢ ਕੇ ਅਤੇ ਉਸ ਤੋਂ ਬਾਅਦ ਬਸ ਨਹਾ ਕੇ ਮੈਂ ਧੂਫ ਜੋਤ ਵੀ ਲਗਾਤੀ ਸੀਗੀ। ਅਤੇ ਜਿਸ ਟਾਈਮ 'ਤੇ ਮੈਂ ਨਹਾ ਰਹੀ ਸੀ ਅਤੇ ਰਮਾਨ ਦੇ ਪਾਪਾ ਵੀ ਉੱਠ ਖੜ੍ਹੇ ਸੀਗੇ ਅਤੇ ਚਾਹ ਉਹਨਾਂ ਨੇ ਬਣਾ ਲਈ ਸੀਗੀ, ਕਿਉਂਕਿ ਸਾਡੇ ਕੋਈ ਇੱਦਾਂ ਦਾ ਰੂਲ ਨਹੀਂ ਵੀ ਚਾਹ ਮੈਂ ਹੀ ਬਣਾਉਣੀ ਹੈਗੀ। ਕਈ ਵਾਰੀ ਜਿਵੇਂ ਬਿਜੀ ਹੁੰਦੀ, ਕੋਈ ਕੰਮ ਕਰਦੀ ਹੁੰਦੀ ਹੋਰ, ਅਤੇ ਜਿਵੇਂ ਨਹਾ ਰਹੀ ਸੀ ਉਸ ਟਾਈਮ 'ਤੇ ਇਹ ਚਾਹ ਬਣਾ ਲੈਂਦੇ ਹੁੰਦੇ ਹੈਗੇ। ਅਤੇ ਮੈਨੂੰ ਐਂ ਸੀ ਵੀ ਚਲੋ ਚਾਹ ਪੀਣ ਤੋਂ ਪਹਿਲਾਂ ਮੈਂ ਕੁੱਕਰ ਦੇ ਵਿੱਚ ਪਾਣੀ ਪਾ ਕੇ ਰੱਖ ਦਿੰਦੀ ਹਾਂ, ਉਦੋਂ ਨੂੰ ਪਾਣੀ ਨੂੰ ਉਬਾਲ ਆ ਜਾੂਗਾ, ਜਿੰਨੇ ਟਾਈਮ 'ਚ ਮੈਂ ਚਾਹ ਪੀਊਂਗੀ। ਚਾਹ ਪਾ ਲੈਂਦੀ। ਅਤੇ ਅਰਮਾਨ ਵੀ ਉੱਠ ਖੜ੍ਹਿਆ ਸੀਗਾ, ਪ੍ਰਭ ਨਹੀਂ ਸੀ ਉੱਠੇਗੀ। ਅਰਮਾਨ ਦੇ ਪਾਪਾ ਤਾਂ ਲੈ ਗਏ ਸੀ ਚਾਹ ਆਪਣੀ ਪਾ ਕੇ, ਅਤੇ ਹੁਣ ਮੈਂ ਵੀ ਚਾਹ ਪੀ ਲੂੰਗੀ। ਅਤੇ ਵਾਲ ਮੈਂ ਸਿਰ ਧੋਤਾ ਸੀਗਾ, ਤੌਲੀਆ ਤਾਂ ਹੀ ਲਪੇਟਿਆ ਵਾ ਸੀਗਾ, ਅਤੇ ਮੈਨੂੰ ਐਂ ਸੀ ਵੀ ਦਾਲ ਧਰ ਕੇ ਆਟਾ ਗੁੰਨ ਕੇ ਅਤੇ ਉਸ ਤੋਂ ਬਾਅਦ ਹੀ ਤੌਲੀਆ ਖੋਲ੍ਹੂੰਗੀ। ਅਤੇ ਬਾਹਰ ਕਿਣਮਿਣ ਹੋਣ ਲੱਗ ਗਈ ਸੀਗੀ, ਜ਼ਿਆਦਾ ਤਾਂ ਨਹੀਂ ਸੀ, ਬਸ ਭੂਰ ਜਿਹੀ ਡਿੱਗੀ ਜਾਂਦੀ ਸੀਗੀ। ਕੱਪੜੇ ਹਜੇ ਮੈਂ ਸੁੱਕਣੇ ਨਹੀਂ ਪਾਏ ਗੇ, ਸਟੈਂਡ 'ਤੇ ਹੀ ਪਾਉਣੇ ਪੈਣਗੇ ਜੇ ਮੌਸਮ ਇਸੇ ਤਰ੍ਹਾਂ ਰਿਹਾ ਤਾਂ। ਬਾਹਰ ਐਂ ਹੁੰਦਾ ਵੀ ਜੇ ਤਾਰਾਂ 'ਤੇ ਪਾ ਦਈਏ ਤਾਂ ਕੱਪੜੇ ਜਲਦੀ ਸੁੱਕ ਜਾਂਦੇ ਹੈਗੇ, ਹਵਾ ਨਿਕਲ ਜਾਂਦੀ ਹੈਗੀ, ਅਤੇ ਅੰਦਰ ਭਾਵੇਂ ਪੱਖਾ ਚਲਾ ਹੀ ਦਿੰਦੇ ਹੈਗੇ। ਬਾਸਕਟ ਭਰ ਗਈ ਹੈ ਕੱਪੜਿਆਂ ਦੀ ਅਤੇ ਕਿਣਮਿਣ ਹੋਈ ਜਾਂਦੀ ਹੈ। ਅਤੇ ਚਾਹ ਪੀ ਕੇ ਅਤੇ ਉਸ ਤੋਂ ਬਾਅਦ ਹੀ ਦੁਬਾਰਾ ਕਿਚਨ ਦੇ ਵਿੱਚ ਆ ਗਈ ਹਾਂ ਮੈਂ। ਹਲਦੀ ਅਤੇ ਨਮਕ ਪਾ ਦੂੰਗੀ, ਪਾਣੀ ਨੂੰ ਉਬਾਲ ਆ ਗਿਆ ਸੀ ਅਤੇ ਦਾਲ ਪਾ ਦੂੰਗੀ। ਅਤੇ ਮੂੰਗੀ ਛੋਲਿਆਂ ਦੀ ਦਾਲ ਨੂੰ ਤੜਕਾ ਮੈਂ ਬਾਅਦ ਦੇ ਵਿੱਚ ਹੀ ਲਗਾਉਣੀ ਹੁੰਦੀ ਹੈਗੀ। ਬਾਕੀ ਐਂ ਹੁੰਦਾ ਜੇ ਮੂੰਗੀ ਮਸਰੀ ਬਣਾਉਣੀ ਹੋਵੇ ਤਾਂ ਉਹ ਤਾਂ ਵਿੱਚੇ ਪਿਆਜ਼ ਟਮਾਟਰ ਕੱਟ ਕੇ ਮੈਂ ਵਿੱਚੇ ਪਾ ਦਿੰਦੀ ਹੁੰਦੀ ਹੈਗੀ, ਅਤੇ ਇਹਨੂੰ ਤੜਕਾ ਬਾਅਦ ਦੇ ਵਿੱਚ ਲਗਾਏ ਤੋਂ ਹੀ ਟੇਸਟੀ ਬਣਦੀ ਹੈਗੀ। ਵੈਸੇ ਜ਼ਿਆਦਾ ਟਾਈਮ ਨਹੀਂ ਲੱਗਦਾ, ਕਿਉਂਕਿ ਰਾਤ ਨੂੰ ਭਿਉਂ ਕੇ ਰੱਖਤੀ ਸੀ ਮੈਂ ਦਾਲ।
ਬਸ ਇਸ ਤੋਂ ਬਾਅਦ ਆਟਾ ਛਾਣ ਕੇ ਆਟਾ ਗੁੰਨ ਲੂੰਗੀ ਅਤੇ ਵਾਲ ਮੈਂ ਬਾਅਦ ਦੇ ਵਿੱਚ ਹੀ ਖੋਲ੍ਹੂੰਗੀ, ਨਾ ਕੱਪੜੇ ਸੁੱਕਣੇ ਪਾ ਦੂੰਗੀ, ਨਾਲੇ ਹਵਾ ਜਿਹੀ ਨਿਕਲ ਜੂਗੀ ਵਾਲਾਂ ਦੀ ਅਤੇ ਜਦੋਂ ਰੋਟੀ ਬਣਾਉਣੀ ਹੈਗੀ ਅਤੇ ਉਦੋਂ ਨੂੰ ਵਾਲ ਫਿਰ ਦੁਬਾਰਾ ਬੰਨ੍ਹੇ ਜਾਣਗੇ। ਆਟਾ ਵਗੈਰਾ ਗੁੰਨਦੇ ਜਦੋਂ ਉਦੋਂ ਐਂ ਹੋ ਜਾਂਦਾ ਵੀ ਕਿਤੇ ਆਟੇ 'ਚ ਹੀ ਨਾ ਪੈ ਜਾਣ ਵਾਲ, ਅਤੇ ਮੈਂ ਤਾਂ ਤਾਂ ਕਰਕੇ ਖੋਲ੍ਹੇ ਹੀ ਨਹੀਂ ਸੀਗੇ ਵਾਲ। ਆਟਾ ਛਾਣ ਕੇ ਅਤੇ ਬਸ ਇਸ ਤੋਂ ਬਾਅਦ ਇਹਨੂੰ ਗੁੰਨ ਲੂੰਗੀ। ਅਤੇ ਵੀਡੀਓ ਦਾ ਵੀ ਮੈਨੂੰ ਐਂ ਸੀਗਾ ਵੀ ਕੱਲ੍ਹ ਕੋਈ ਵੀਡੀਓ ਨਹੀਂ ਬਣੀ ਸੀ ਅਤੇ ਇਸੇ ਵੀਡੀਓ ਨੂੰ ਮੈਂ ਅੱਜ ਐਡਿਟ ਕਰਕੇ ਅਤੇ ਤੁਹਾਡੇ ਤੀਕਰ ਪਹੁੰਚਾ ਦਾਂ, ਨਹੀਂ ਤਾਂ ਮੇਰੇ ਵਾਲ ਸੁੱਕ ਜਾਣਗੇ ਨੇ, ਕੱਪੜੇ ਸੁੱਕਣੇ ਪਾ ਦੂੰਗੀ। ਬਾਕੀ ਟਾਈਮ ਲੱਗਿਆ ਤਾਂ ਵੀਡੀਓ ਐਡਿਟ ਕਰਕੇ ਆਪਾਂ ਅੱਜ ਹੀ ਤੁਹਾਡੇ ਤੀਕਰ ਪਹੁੰਚਾ ਦਾਂਗੇ ਜੀ। ਕਿਉਂਕਿ ਜਦੋਂ ਐਂ ਹੁੰਦਾ ਤੁਸੀਂ ਵੀਡੀਓ ਨੂੰ ਪਿਆਰ ਦਿੰਦੇ ਹੋ ਤਾਂ ਫਿਰ ਆਪਦਾ ਵੀ ਮਨ ਕਰਦਾ ਵੀ ਵੀਡੀਓ ਹੋਰ ਪਾਈਏ, ਅਤੇ ਜਦੋਂ ਐਂ ਹੁੰਦਾ ਵੀ ਵੀਡੀਓ ਨੂੰ ਕੋਈ ਸਾਥ ਸਪੋਰਟ ਨਹੀਂ ਮਿਲਦਾ ਅਤੇ ਫਿਰ ਆਪਦਾ ਮਨ ਨਹੀਂ ਕਰਦਾ ਵੀਡੀਓ ਪਾਉਣ ਦਾ। ਲਓ ਜੀ, ਆਟਾ ਛਾਣ ਕੇ ਅਤੇ ਆਟਾ ਵੀ ਮੈਂ ਗੁੰਨ ਦਿੰਦੀ ਹਾਂ। ਵੀਡੀਓ ਮੇਰੀ ਫਾਸਟ ਕੀਤੀ ਵੀ ਸੀ ਅਤੇ ਆਟਾ ਵੀ ਮੇਰੇ ਤੋਂ ਗੁੰਨਿਆ ਨਹੀਂ ਸੀ ਜਾਂਦਾ ਚੰਗੀ ਤਰ੍ਹਾਂ। ਮੇਰੇ ਖੱਬੇ ਹੱਥ ਨਾਲ ਮੈਂ ਆਟਾ ਗੁੰਨਦੀ ਹਾਂ ਅਤੇ ਇੱਧਰਲੇ ਅੰਗੂਠੇ ਦੇ ਵਿੱਚ ਦਰਦ ਹੋ ਰਿਹਾ ਸੀ ਖੱਬੇ ਹੱਥ ਦੇ ਵਿੱਚ। ਇਹ ਤਾਂ ਵੀਡੀਓ ਫਾਸਟ ਕਰਕੇ ਅਤੇ ਐਂ ਲੱਗਦਾ ਵੀ ਜਲਦੀ ਜਲਦੀ ਗੁੰਨ ਰਹੀ ਹਾਂ ਅਤੇ ਆਟੇ 'ਤੇ ਮੈਨੂੰ ਟਾਈਮ ਲੱਗ ਗਿਆ ਸੀਗਾ। ਆਟਾ ਮੈਂ ਫਰਿੱਜ ਦੇ ਵਿੱਚ ਰੱਖ ਦੂੰਗੀ ਕਿਉਂਕਿ ਹਜੇ ਮੈਨੂੰ ਅੱਧਾ ਘੰਟਾ ਮੇਰੇ ਤੋਂ ਰੋਟੀ ਨਹੀਂ ਲੱਗੀ ਜਾਣੀਗੀ। ਕੱਪੜੇ ਵੀ ਸੁੱਕਣੇ ਪਾਉਣੇ ਆ ਅਤੇ 10 ਮਿੰਟ ਮੈਂ ਵਾਲ ਵੀ ਸੁਕਾਉਂਗੀ ਆਪਣੇ। ਵੀਡੀਓ ਐਡਿਟ ਕਰਕੇ ਅਤੇ ਫਿਰ ਉਸ ਤੋਂ ਬਾਅਦ ਬਸ ਮੈਂ ਤੜਕਾ ਲਗਾ ਦੂੰਗੀ ਅਤੇ ਰੋਟੀ ਲੱਗ ਜੂਗੀ, ਪੋਚੇ ਦਾ ਕੰਮ ਰਹਿ ਜੂਗਾ।